हेलो मित्रों इधर अपने आ गया ट्रैक्टर स्प्रे करना आम वाली मोटर ਤੇ ਤੇ ਪੰਜਾਂ ਕਿੱਲਾਂ ਨੂੰ ਕਰਨੀ ਪੰਜਾਂ ਕਿੱਲਾਂ ਦੀ ਇੱਕੋ ਵਾਰ ਦਵਾਈ ਪਾਏ ਜਾਣੀ ਆ ਫਾਰਮ ਟਰੈਕਟਰ ਟਰੈਕਟਰ 60 ਫਾਰਮ ਟਰੈਕ 60 ਤੇ ਆ ਪਹਿਲਾਂ ਸਾਢੇ 3.5 ਕਿੱਲਾਂ ਨੂੰ ਇੱਥੇ ਕਰ ਲਈ ਐਕਸਲ ਇਹ ਸੁੱਕ ਗਿਆ ਕੱਖ ਤੇ ਇਹ ਲੱਗਾ ਕਿੱਲੇ ਦਾ ਹੱਥ ਥੋੜੇ ਪੰਪਣਾ ਲੱਗਾ 100 ਲੀਟਰ ਪਾਣੀ 50 ਲੀਟਰ 50 ਲੀਟਰ ਇੱਕ ਪੰਪ ਚ ਪੈਂਦਾ 50 ਦੀ ਮਹਾ ਦੀ ਬਾਈ ਪੈਂਦਾ ਪੂਰਾ ਭਰ ਦੇਣੀ ਆ ਤੇ 900 ਲੀਟਰ ਲਾ ਲੋ ਕਿਲੇ ਦਾ ਲੱਗਦਾ ਇਹਦੇ ਨਾਲ ਲੱਗਣਾ 200 ਲੀਟਰ ਪਾਣੀ ਕਣਕ ਤੇ ਮੀਂਹ ਪੈ ਜਾਂਦਾ ਖਸਾਬ ਦਾ ਨਵਗਾੜੀ ਦਿੰਦਾ ਤੇ ਪੰਨਿਆਂ ਕਿਲੇ ਨੂੰ ਮੈਂ ਇੱਕ ਵਾਰੀ ਇਹਦਾ ਨਾਲ ਕਰਕੇ ਵੇਖ ਲੈਨੇ ਆਰਕਾਂ ਇਹਦਾ ਨਾਲ ਕਰਕੇ ਵੇਖ ਲੈਨੇ ਆ ਤੇ ਇਧਰ ਬਣੇ ਰਿਓ ਵੀਡੀਓ ਨਾਲ ਤੇ ਵੀਡੀਓ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਓ ਤੇ ਉਹ ਖਾਉਂਨੇ ਆ ਤੁਹਾਨੂੰ ਕਰਦੇ ਤੇ 50 55 ਫੁੱਟ ਜਿਹੜਾ ਇਹਦਾ ਹਵਾਰਾ ਲੰਮਾ ਲੰਬਾਈ ਚ ਅੱਗੇ ਹੋਏ ਨਾ ਉਹ ਵੀ ਦਿਖਾਉਂਨੇ ਆ ਤੁਹਾਨੂੰ ਤੇ ਦਵਾਈ ਕੀਤੀ ਇੱਥੇ ਅਕਸਲ ਪਿੰਡ ਕੀਤੀ ਟੌਪਿਕ ਤੇ ਇਧਰ ਤੇ ਆ ਪਾਣੀ ਭਰਨ ਵਾਲੂ ਚ ਪੰਜਾ ਗਲਿਆਂ ਦਾ ਪਾਣੀ ਪਾਇਆ ਨਾ ਇੱਧਰ ਦਵਾਈ ਖੋਲਦੀ ਏ ਤੇ ਇੱਧਰ ਆ ਗਈ ਅਕਸਲ ਆਪਣੀ ਦਵਾਈ ਪੰਜਾਂ ਗਲਿਆਂ ਦੀ ਪੰਜ ਡੱਬੇ ਤੇ ਨਾਲ ਰਿਕਵਰ ਮੈਨੇ ਵਾਸਤੇ ਤੇ ਸੁਨਘੋਰ ਪਾਤੀ ਨਾਲ ਤੇ ਇੱਧਰ ਸਰੋਂ ਵੀ ਆਪਣੀ ਮਾਰੰਡੀ ਸਾਲਾਂ ਤੇ ਇੱਧਰ ਵੀਰ ਭੰਡਿਆ ਪੰਪ ਟੈਂਕੀਆਂ ਭਰਤੀਆਂ ਕੇ ਲਈਦਾ 200 ਲੀਟਰ ਪੈਣਾ ਸਾਲਾ ਲਾ ਤੇ ਬਹੁਤ ਪਾਣੀ ਦਾਰ ਕੰਮ ਹੈ ਇਹਦੇ ਨਾਲ ਕਰਾ ਕੇ ਵੇਨੇ ਆ ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਇੱਥੇ ਪਤਾ ਲੱਗ ਜਾਊਗਾ ਇੱਥੇ ਹੱਥ ਵਾਲੇ ਪੰਪ ਨਾ ਕੀਤੀ ਆ ਇੱਥੇ ਲਾਏ 1.5 ਕਿੱਲਾ ਵਾ ਚ ਇੱਥੇ ਲਾਏ ਆ 4 5 6 7 ਪੰਪ ਲਵਾਏ ਚੜੇ ਇੱਕ ਪੰਪ ਵਾਦੀ ਲਵਾਇਆ ਤੇ ਬਣੇ ਦੋ ਵੀਡੀਓ ਨਾਲ ਦਿਖਾਉਣੇ ਤੁਹਾਨੂੰ ਘਵਾਰਾ ਵੀ ਇਹਦਾ ਤੇ ਲੋ ਵੀ ਇਧਰ ਹੋ ਗਿਆ ਕੰਮ ਚਾਲੂ ਦੇਖੋ ਘਵਾਰਾ ਨੀ ਵਾਲੇ ਸਾਹਬਾ ਕਣਕ ਦੇ ਨਹੀਂ ਪੈਣਿਆ ਨਹੀਂ ਧੈਰ ਕਾ ਪੈ ਨਹੀਂ ਦੇ ਪਰ ਇਹ ਵੀ ਸਿਸਟਮ ਵਧੀਆ ਪੂਰੀ ਕਣਕਨ ਵਾਲੀ ਜਾਣੀ ਹੈ ਤੇ ਕੱਖ ਵੀ ਥੋੜਾ ਇੱਥੇ ਹੈਗਾ ਵਾ ਰਹਿ ਜਾਂਦਾ ਵਾ ਮਤਲਬ 5% ਰਹਿ ਹੀ ਜਾਂਦਾ ਸਾਰਾ ਨਹੀਂ ਮਰਦਾ ਧੈਰ ਕਾ ਹਾਂ ਚਲੇ ਤੇ ਨਾਲ ਕਰਕੇ ਮਰਦਾ ਵਾ ਪੂਰਾ ਖਾਉ ਨੇ ਆਦਾਨੋ ਕਿੰਨੇ ਕੱਖ ਭਜਦੀ ਨੀ ਕਾ ਤੇ ਪੈਂਦੀ ਆ ਐ ਥੋੜਾ ਖੋਬਾ ਜੇ ਪਾਣੀ ਲੱਗਨੇ ਤੋਂ 15 20 ਦਿਨ ਹੋ ਗਏ ਵੇ ਚਲੋ ਵੀ ਚਾਂਦੀ ਪੂਰੀ ਬੰਨੇ ਤੇ ਵੀ ਪੈਂਦੀ ਪੂਰੀ ਸਪਰੇ ਆਹ ਦੇਖੋ ਟਾਇਰ ਇੰਨੀ ਭਜਦੀ ਚ ਕਣਕ ਤੇ ਬਿਲਕੁਲ ਜਿਆਦਾ ਸੁੱਕੀ ਹੋਵੇ ਤੇ ਫਿਰ ਤੇ ਇਤੋ ਵੀ ਕੱਟ ਖੋਬਦਾ ਇਨਾ ਕੋ ਪੰਡਿਆ ਪਰ ਇਹ ਉੱਠ ਜਾਂਦੀ ਏ ਕਣਕ ਇਨਾ ਕੋਈ ਚੱਕਰ ਨਹੀਂ ਤੇ ਲਾਓ ਵੀ ਆ ਦੇਖੋ ਇਹ ਨਹੀਂ ਲੀ ਪੈਂਦੀ ਉਹ ਵਜਨ ਤੇ ਹੈ ਟਰੈਕਟਰ ਦਾ ਉਹ ਟਾਇਰ ਪੰਜ ਸੋਟੇ ਹੀ ਆ ਟਰੈਕਟਰ ਦਾ ਵਜਨ ਤੇ ਪੂਰਾ ਹੈਗਾ ਨਾ ਇਹ ਲੰਮੀ ਰੋ ਖਵਾਗੇ ਸਾਡੇ ਪਲਾਟ ਦੋਹਾਂ ਦੋਹਾਂ ਕੇ ਲੈਂਦੇ ਫਿਰ ਤੇ ਬਸ ਹੁਣ ਦੋ ਆਉਣ ਜਾਣੀ ਹੋਣਾ ਇੱਕੋਂ ਤੇ ਇੱਕ ਜਾਣ ਤੇ ਢੋਕਲੇ ਨਿਕਲ ਜਾਣੇ ਵੀਡੀਓ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਓ ਧੰਨਵਾਦ ਜੀ